ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੇ 29ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ, ਕਿ ਜੋ ਮਨੁੱਖ ਦਿਨ ਰਾਤ ਰੱਬ ਨੂੰ ਯਾਦ ਕਰਦਾ ਹੈ, ਭਾਵ ਹਰ ਸਮੇਂ ਉਸ ਦੇ ਗੁਣਾਂ ਵਿੱਚ ਚਿੱਤ ਲਗਾਈ ਰੱਖਦਾ ਹੈ ਤੇ ਉਸ ਦੇ ਚਿੰਤਨ ਵਿੱਚ ਲੱਗਾ ਰਹਿੰਦਾ ਹੈ, ਉਸ ਮਨੁੱਖ ਨੂੰ ਰੱਬ ਦਾ ਰੂਪ ਜਾਣੋ, ਰੱਬੀ ਗੁਣਾਂ ਵਿੱਚ ਇੱਕਮਿਕ ਸਮਝੋ। ਤੇ ਅੱਗੇ ਆਖਿਆ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਨੌਵੇਂ ਨਾਨਕ ਜੀ ਆਖਦੇ ਨੇ, ਐਸੇ ਮਨੁੱਖ ਤੇ ਰੱਬੀ ਗੁਣਾਂ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ, ਜੋ ਰੱਬ ਦਾ ਪਿਆਰਾ ਬਣ ਜਾਂਦਾ ਹੈ। ਜਾਣੀ ਕਿ ਜੋ ਮਨੁੱਖ ਰੱਬ ਦੇ ਗੁਣਾਂ ਵਿੱਚ ਆਪਣੀ ਸੁਰਤ ਟਿਕਾ ਕੇ ਧਰਮ ਵਾਲਾ ਜੀਵਨ ਜਿਉਂਦਾ ਹੈ, ਉਸ ਮਨੁੱਖ ਦੇ ਜੀਵਨ ਵਿੱਚ ਰੱਬ ਦਾ ਝਲਕਾਰਾ ਪੈਂਦਾ ਹੈ, ਉਸ ਦਾ ਜੀਵਨ ਰੱਬ ਰੂਪ ਬਣ ਜਾਂਦਾ ਹੈ।